ਓ ਵੀਰ, ਹਾਰਨ ਨਹੀਂ ਹੈਗਾ ਇਹਦਾ ਹਾਰਨ। ਆਹੋ। ਓ ਬਾਈਸੈਪ ਤੇ ਬੈਕ ਆ। ਠੰਡ ਲੱਗਦੀ ਆ? ਠੰਡ ਲੱਗਦੀ ਆ। ਹੋਰ ਰੂਪੇ ਕਿੱਦਾਂ? ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੀ? ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਆਪਾਂ ਵੀ ਠੀਕ ਠਾਕ ਆ। ਪਹਿਲਾਂ ਤੇ ਵਲੌਗ ਮੈਂ ਕਿਹਾ ਚਲ ਕੀ ਸਟਾਰਟ ਕਰਨਾ, ਰਹਿਣ ਦਈਏ। ਫੇਰ ਹੁਣ ਮੈਂ ਗੇਟ ਲਾ ਕੇ ਆਇਆ, ਮੈਂ ਕਿਹਾ ਚਲ ਵਲੌਗ ਸਟਾਰਟ ਕਰ ਹੀ ਲਈਏ, ਕੀ ਪਤਾ ਕਿੱਧਰ ਨੂੰ ਵਲੌਗ ਘੁੰਮ ਜਾਣਾ ਵਾ। ਤੇ ਬਾਕੀ ਚੱਲੇ ਹਾਂ ਮਿੱਤਰੋ ਮਾੜਾ ਜਿਹਾ ਸੇਰੋਂ, ਤੇ ਪਹਿਲਾਂ ਤਾਂ ਧੁੰਦ ਬੜੀ ਪਈ ਸੀ ਤੇ ਉਦੋਂ ਤੇ ਆਪਾਂ ਹਿੱਲੇ ਨਹੀਂ ਘਰੋਂ, ਤੇ ਹੁਣ ਧੁੱਪ ਨਿਕਲ ਆਈ ਆ ਤੇ ਹੌਲੀ ਹੌਲੀ ਚਾਰਜ ਹੁੰਦੇ ਆ। ਤੇ ਚੱਲੇ ਆ ਸੇਰੋਂ, ਚੱਲੇ ਆ ਮਾੜਾ ਜਿਹਾ, ਤੇ ਗੱਡੀਆਂ ਗਈਆਂ ਕਿਤੇ ਅੱਜ, ਤੇ ਇਸ ਕਰਕੇ ਅੱਜ ਸਪਲੈਂਡਰ ਤੇ ਆਉਣ ਵਾਲੇ ਮੁੰਡੇ ਆ, ਉਹ ਗੱਲ ਬਣ ਗਈ ਅੱਜ। ਤੇ ਚੱਲਦੇ ਆ। ਲਓ ਮਿੱਤਰੋ, ਰੈਡੀ ਰੂਡੀ ਹੋ ਗਏ ਆ, ਸੇਰੋਂ ਤੋਂ ਆਪਾਂ ਆ ਗਏ ਹਾਂ ਤੇ ਨਹਾ ਧੋ ਲਿਆ ਵਾ ਤੇ ਚੱਲਦੇ ਆ ਹੁਣ ਆਪਾਂ ਮਾੜਾ ਜਿਹਾ ਹਰੀਕੇ ਜਾਣਾ ਵਾ। ਹਰੀਕੇ ਬਹਾਉਣਾ ਜੱਗੀ ਨੂੰ, ਉਹ ਉੱਥੇ ਹੀ ਆ ਵਾਹਵਾ ਦਿਨਾਂ ਦਾ, ਜਦੋਂ ਦਾ ਵਲੌਗ ਵੇਖਣਾ ਤੁਸੀਂ ਪੁਰਾਣਾ। ਤੇ ਚੱਲਦੇ ਆ ਤੇ ਗੱਡੀ ਆਪਣੇ ਕੋਲ ਆ ਗਈ ਆ, ਬੂਹਾ ਢੋ ਦਈਏ ਥੋੜਾ ਜਿਹਾ। ਲਓ ਮਿੱਤਰੋ, ਆਪਾਂ ਆ ਗਏ ਜੀ ਹਰੀਕੇ, ਤੇ ਜਿੱਥੇ ਤੁਸੀਂ ਪਿਛਲੇ ਵਲੌਗਾਂ 'ਚ ਤੁਸੀਂ ਵੇਖਿਆ ਹੀ ਹੋਣਾ ਵਾ, ਇਹ ਜਿੱਥੇ ਲੱਗੀ ਉੱਥੇ ਆਏ ਆ। ਬੱਲੇ ਬੱਲੇ, ਆਹ ਰੇਤਾ ਚੜ੍ਹੀ ਜੀ ਉਦਣ, ਇੰਨੀ ਚੜ੍ਹੀ ਸੀ ਨਾ, ਉਹ ਪਰੇ ਤੱਕ ਲੈ ਗਏ ਜੀ। ਆਹ ਸਾਰੀ ਰੇਤਾ ਚੜ੍ਹਾਈ ਉਦਣ ਦੀ, ਉਦਣ ਤੇ ਘੱਟ ਹੀ ਸੀ ਨਾ, ਅੱਜ ਵਾਹਵਾ ਦੜੇ ਲਾ ਤੇ ਰੇਤਾ। ਉਧਰੋਂ ਇੱਧਰ ਨਾਲ ਨਾਲ ਤੇ ਉਧਰੋਂ ਇੱਧਰ ਨਾਲ ਨਾਲ ਵਾਹਵਾ ਰੇਤਾ ਚੜ੍ਹਤੀ ਆ। ਤੇ ਉਹ ਚੱਲੇ ਆ, ਆਂਹਦਾ ਉੱਥੇ ਮੱਛੀਆਂ ਮਰੀਆਂ ਦੋ ਤਿੰਨ, ਸੰਘਾੜਾ ਤੇ ਵੇਖ ਕੇ ਆਈਏ। ਮੈਂ ਕਿਹਾ ਚਲੋ, ਮੈਂ ਤਾਂ ਸਗੋਂ ਆ। ਠੰਡ ਲੱਗਦੀ ਆ? ਠੰਡ ਲੱਗਦੀ ਆ। ਹੋਰ ਰੂਪੇ ਕਿੱਦਾਂ? ਆਹ ਤਾਂ ਨਹੀਂ ਪੁੱਛਣਾ, ਇਹ ਬੰਦਾ ਹੀ ਨਹੀਂ ਸਾਲਾ।
ਇਹ ਅਦਰ, ਅਦਰ ਆ।
ਇਹਦੇ ਆਉਣ ਜਾਣ ਦਾ ਨਹੀਂ ਪਤਾ ਲੱਗਦਾ ਵਾਕਈ। ਸਲੇਡਾ ਏ, CBI ਵਾਲੇ ਸਲੇਡਾ ਏ।
ਮਿਲੇ ਆ ਗਏ।
ਓਏ ਆਹ ਕਿੱਧਰੋਂ ਬਣੀ ਆ? ਉਦੋਂ ਤਾਂ ਹੈਗਾ ਨਹੀਂ। ਉਹ ਅੱਛਾ। ਉਹ ਆਹੋ ਆਹੋ, ਉਹ ਤੇ ਹੈਗਾ ਹੀ ਆ ਪਾਣੀ। ਠੀਕ ਠੀਕ। ਇੰਨਾ ਕੁੜੀ ਆ ਪਾ ਪਾਣੀ ਗੁਰੂਆ ਤੇ ਉਦੋਂ ਨਹੀਂ ਹੈਗਾ ਇੰਨਾ ਪਾਣੀ ਆੜਾ। ਇਹ ਅਸਲ 'ਚ ਇੱਥੋਂ ਰੇਤਾ ਪੁੱਟ ਪੁੱਟ ਕੇ ਉੱਥੇ ਚੜ੍ਹਾਈ ਨਾ, ਤਾਂ ਕਰਕੇ ਡੂੰਘ ਹੋ ਗਈ ਕਿ ਪਾਣੀ ਦਾ ਲੈਵਲ ਤੁਹਾਨੂੰ ਪਤਾ ਉੱਤੇ ਹੀ ਆ ਇੱਥੇ, ਤਾਂ ਕਰਕੇ ਸਾਰਾ ਪਾਣੀ। ਬਿੱਟੂ ਦਾ ਭਰਾ ਬਣਿਆ ਸਾਲਾ ਇਹ। ਹਵਾ ਬੜੀ ਭੈਣ ਜੋ, ਹਵਾ ਬਹੁਤ ਵਗਦੀ ਆ ਤੇ ਠੰਡ ਵੀ ਫੁੱਲ ਇੱਥੇ। ਬੰਦੇ ਜਿਹੜੇ ਠਰ ਗਏ, ਟੋਪੀਆਂ ਟੋਪੀਆਂ ਪਾ ਲਈਆਂ ਇਹਨਾਂ ਨੇ। ਉੱਥੇ ਉਦਣ ਵਾਹਵਾ ਰੇਤਾ ਸੀ, ਉਹ ਰੇਤਾ ਖਿੱਚ ਖਿੱਚ ਕੇ ਇੱਥੇ ਫਿਰ ਲਿਆਂਦੀ ਸਾਰੀ।
ਕੁੜੇ ਉੱਤੋਂ, ਉੱਤੋਂ, ਇੱਧਰ ਮਾੜਾ ਸਾਈਡ ਤੇ ਕਰ ਲਿਓ। ਸਾਡੀ ਗੱਡੀ ਦਾ ਹਾਰਨ ਨਹੀਂ ਹੈਗਾ, ਅਸੀਂ ਤਾਂ ਰੇਸਾਂ ਤੇ ਜਾਂਦੇ ਆ।
ਉਹਨੂੰ ਭੈਣ ਨੂੰ ਪਤਾ ਨਹੀਂ ਲਿਫਟ ਨੂੰ ਕੀ ਹੋ ਗਿਆ।
ਉਹਦੀ ਲਿਫਟ ਲੂਫਟ ਨੂੰ ਪਤਾ ਕੀ ਹੋ ਗਿਆ, ਕੋਈ ਘੰਟਾ ਹੋ ਗਿਆ ਪਿੱਛੇ ਖਲੋਤੇ।
ਰੇਸ ਦਿੱਤੀ ਦੀ ਆ।
ਉਹ ਵੀਰ, ਹਾਰਨ ਨਹੀਂ ਹੈਗਾ ਇਹਦਾ ਹਾਰਨ। ਆਹੋ।
ਉਹ ਰੇਸ ਦਿੱਤੀ ਤੇ ਲਿਫਟ ਵੱਲ ਵੇਖਣ ਲੱਗ ਪਿਆ, ਟਰੈਕਟਰ ਨੂੰ ਕੀ ਹੋ ਗਿਆ।
ਉਹ ਗੁਰੂਆ ਰੇਸ ਦਿੱਤੀ ਨਾ, ਲਿਫਟ ਵਾਲੇ ਵੇਖਣ ਡਿਆ ਵੀ ਆਪਦੀ ਵਾਲੇ ਕਿ ਲਿਫਟ ਨੂੰ ਕੀ ਹੋ ਗਿਆ।
ਉਹ ਨਿਸ਼ਾਨ ਦਾ ਟਰੈਕਟਰ ਇਹਨਾਂ ਨੇ ਪੈਲੀ ਲਾਈਨਾਂ ਕਰਾਉਂਦਾ ਆ।
ਅੱਛਾ, ਅੱਛਾ। ਉਹ ਗੁਰੂਆ।
ਲਿਫਟ ਘੱਟ ਹੀ ਚੁੱਕਦੇ ਬਿੱਲੇ।
ਹਾਂ, ਧੁੰਦੇ ਜਾਂਦੇ ਲਿਫਟ ਨੂੰ।
ਲਿਫਟ ਡਾਊਨ ਹੋ ਜਾਂਦੀ ਨਾ।
ਰੂਪਿਆ, ਤੂੰ ਯੂਟਿਊਬ ਤੇ ਆ ਜਾਣਾ ਸੀ ਤੇ ਤੂੰ।
ਫਿਰ ਕੀ ਆ?
ਫਿਰ ਕੀ ਆ ਯਾਰ, ਫਿਰ ਕੀ ਆ, ਤੈਨੂੰ ਕੀ ਆ?
ਏਦਾਂ ਤੇਰੇ ਟਰੈਕਟਰ ਦੀ।
ਉਹ ਵੇਖੇ ਨਾ ਜਹਾਜ਼ ਚ ਆਂਦਾ ਹੁੰਦਾ ਵੀ ਬਾਈ ਜੇ ਮੇਰਾ ਬੈਗ ਆਂਦਾ ਸੀ ਕਿ ਚੱਕ ਕੇ ਲੈ ਗਏ।
ਚੱਕ ਕੇ ਲੈ ਗਏ। ਖਾਣ ਪੀਣ ਲਈ ਮਿੱਤਰੋ ਰੁਕ ਗਏ ਹਾਂ ਤੇ ਬਰਗਰ ਸ਼ਰਗਰ ਮੁੰਡੇ ਖਾਣ ਲੱਗੇ ਆ ਤੇ ਆਪਾਂ ਤੇ ਕੁਝ ਖਾਣਾ ਨਹੀਂ ਆ। ਕਿੰਨੇ ਰੂਪਾ ਸਹੀ ਜਾਂਦਾ। ਆਪਾਂ ਜਾਣਾ ਜਿਮ, ਜੇ ਬਰਗਰ ਖਾ ਲਿਆ ਕੰਮ ਖਰਾਬ ਹੋ ਜਾਣਾ, ਉੱਥੇ ਤੇ ਬਾਹਰ ਨੂੰ ਆਉਣਾ ਬਰਗਰ। ਤੇ ਆਪਾਂ ਸ਼ੇਕ ਕਰਾ ਲਿਆ ਨਿੱਕਾ ਜਿਹਾ ਇੱਕ। ਮੁੰਡੇ ਆ ਸੰਗਦੇ ਬੜਾ ਦੋਵੇਂ ਜਾਣੇ। ਲਓ ਵੀ ਮਿੱਤਰੋ, ਹਰੀਕੇ ਤੋਂ ਆਪਾਂ ਆ ਗਏ ਹਾਂ ਵਾਪਸੀ ਤੇ ਬਸ 10-15 ਮਿੰਟ ਹੀ ਹੋਏ ਆ ਘਰੇ ਆਇਆਂ ਨੂੰ। ਗੱਡੀ ਫੜ ਕੇ ਤੇ ਹੁਣ ਚਾਲੇ ਪਾਈਏ ਜਿਮ ਨੂੰ। ਅੱਜ ਵੀ ਪਲਾਨ ਕੈਂਸਲ ਹੋ ਲੱਗਾ ਸੀ, ਪਰ ਮੈਨੂੰ ਪਤਾ ਮੈਂ ਕਿੱਦਾਂ ਕੈਂਸਲ ਨਹੀਂ ਹੋਣ ਦਿੱਤਾ। ਮੇਰੇ ਮਨ 'ਚ ਸੀ ਜਾਣਾ ਹੀ ਜਾਣਾ, ਜੋ ਮਰਜ਼ੀ ਹੋਵੇ ਜਿਮ। ਤੇ ਨਾਲ ਦੇ ਅੱਜ ਵੀ ਕੈਂਸਲ ਕਰਨ ਲੱਗੇ ਸੀ, ਉਹ ਉਹਨਾਂ ਨੇ ਮਾੜਾ ਜਾਣਾ ਕਿਤੇ ਕੰਮ। ਮੈਂ ਕਿਹਾ ਵੀਰ ਜੀ ਤੁਸੀਂ ਲਾ ਲਓ ਮੈਨੂੰ ਘਰੇ ਤੇ ਮੈਂ ਜਿਮ ਜਾਣਾ ਵਾ, ਅੱਗੇ ਹੀ 10-15 ਦਿਨ ਹੋ ਗਏ ਕੰਮ ਖਰਾਬ ਹੋਣ ਡਿਆ ਵਾ। ਤੇ ਬਸ ਮਿੱਤਰੋ ਹੁਣ ਟਾਈਮ 6 ਵੱਜ ਗਏ ਜੇ ਤੇ ਚਾਲੇ ਸੱਚ ਪਹੁੰਚ ਹੀ ਦੇ ਜਿਮ ਨੂੰ ਤੇ ਜਿਮ ਜੁਮ ਲਾ ਕੇ ਵਧੀਆ ਆਪਾਂ ਟਾਈਮ ਨਾਲ ਘਰ ਨੂੰ ਆ ਜਾਣਾ ਵਾ। ਤੇ ਗੱਡੀ ਪਾਉਂਦੀ ਏ ਬੁੱਚੀਆਂ। ਆਪਾਂ ਜਿਮ ਪਹੁੰਚ ਗਏ ਜੀ ਤੇ ਇਹ ਸਾਡੇ ਜਿਮ ਦਾ ਉੱਤੇ ਮਾਹੌਲ ਚਾਲ ਛੱਤ ਤੇ। ਮਿੱਤਰੋ, ਜਿਮ ਜੁਮ ਆਪਾਂ ਕਰ ਲਿਆ ਡਨ ਤੇ ਅੱਜ ਲਾਇਆ ਬਾਈਸੈਪ ਤੇ ਬੈਕ। ਚਾਲੇ ਪਾਈਏ ਘਰ ਨੂੰ, ਨਾਲੇ ਕੁਝ ਖਾ ਪੀ ਲਈਏ ਜਿਮ ਤੋਂ ਬਾਅਦ। ਜਿਮ ਤੋਂ ਬਾਅਦ ਭੁੱਖ ਵਾਹਵਾ ਲੱਗ ਜਾਂਦੀ ਆ ਤੇ ਨਾਲੇ ਕੁਝ ਖਾ ਲਈਏ ਤੇ ਨਾਲੇ ਚੱਲਦੇ ਆ ਪਿੰਡ ਨੂੰ। ਦੂਜਿਆਂ ਨੂੰ ਵੀ ਫੋਨ ਲਾਉਂਦੇ ਆ, ਸ਼ਾਇਦ ਉਹ ਸ਼ਹਿਰ ਹੀ ਹੋਣ, ਨਹੀਂ ਤੇ ਫਿਰ ਪਿੰਡ ਤੇ ਹੋਣੇ ਹੀ ਆ। ਅੱਵਲ ਤੇ ਪਿੰਡ ਟਿਕਣ ਵਾਲੇ ਹੈਗੇ ਨਹੀਂ, ਉਹ ਸ਼ਹਿਰ ਹੀ ਹੋਣੇ ਆ। ਜਿਮ ਜੁਮ ਲਾ ਕੇ ਆਪਾਂ ਘਰੇ ਆ ਗਏ ਹਾਂ ਤੇ ਕੁਝ ਖਾ ਪੀ ਵੀ ਲਿਆ ਸੀ। ਕਲਿੱਪ ਬਣਾਉਣ ਦਾ ਚੇਤਾ ਹੀ ਭੁੱਲ ਗਿਆ ਤੇ ਘਰੇ ਆ ਗਏ ਹਾਂ ਆਪਾਂ ਟਾਈਮ ਨਾਲ ਹੀ। ਤੇ ਇੱਥੇ ਹੀ ਕਰਦੇ ਹਾਂ ਵਲੌਗ ਦੀ ਸਮਾਪਤੀ। ਜੇ ਕਿਸੇ ਨੂੰ ਵਲੌਗ ਚੰਗਾ ਲੱਗਾ ਹੋਇਆ ਤੇ ਲਾਈਕ ਕਰ ਦਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਹੁਣ ਇੱਕ ਨਵੀਂ ਵੀਡੀਓ 'ਚ। ਓਕੇ।